ਬਾਈ ਜੀ, ਅੱਜ ਆਪਣੀ ਯਾਤਰਾ ਹੋ ਗਈ ਹੈ ਜੀ ਸਟਾਰਟ। ਆਪਾਂ ਜਾ ਰਹੇ ਹਾਂ ਜੀ ਬਿਭੌਰ ਸਾਹਿਬ ਨੂੰ ਤੇ ਇਸ ਟਾਈਮ ਆਪਾਂ ਖੜੇ ਹਾਂ ਜੀ ਨੀਲੋਂ ਵਾਲੇ ਪੁਲ ਦੇ ਕੋਲੇ ਤੇ ਦਿਖਾਈਏ ਤੁਹਾਨੂੰ ਆਸੇ-ਪਾਸੇ ਦਾ ਵਿਊ। ਆਹ ਹੈਗੀ ਹੈ ਜੀ ਨੀਲੋਂ ਵਾਲੀ ਨਹਿਰ ਤੇ ਇੱਧਰ ਆਪਣੇ ਨਾਲ ਹੈਗੇ ਨੇ ਦੋ ਬਾਈ, ਇੱਕ ਹੈਗਾ ਮਨੀ ਝਾਮਣ। ਹਾਂ ਵੀ ਮਨੀ ਸਿੰਘ, ਕੀ ਹਾਲ ਨੇ?
ਵਧੀਆ ਵਧੀਆ, ਤੁਸੀਂ ਦੱਸੋ ਜੀ।
ਹੋਰ ਵੀ ਰਵੀ ਕਿਵੇਂ ਆ?
ਯਾਤਰਾ ਦੀ ਤਿਆਰੀ ਆ ਪੂਰੀ।
ਹਾਂ, ਯਾਤਰਾ ਦੀ ਤਿਆਰੀ ਆ। ਤੇ ਆਪਣਾ ਵੈਸੇ ਰੂਟ ਕੀ ਆ ਮਨੀ, ਇੱਥੋਂ ਦੱਸੀਗਾ ਦੁਬਾਰਾ ਫਿਰ?
ਬਸ ਸਿੱਧਾ ਹੀ ਜਾਣਾ ਆਪਣਾ, ਸਿੱਧਾ ਰੋਡ ਆ ਅਨੰਦਪੁਰ ਸਾਹਿਬ, ਪਹਿ- ਪਹਿਲਾਂ ਰੋਪੜ, ਫਿਰ ਅਨੰਦਪੁਰ ਸਾਹਿਬ, ਨੰਗਲ ਡੈਮ, ਨੰਗਲ ਡੈਮ ਬਿਭੌਰ ਸਾਹਿਬ।
ਅਨੰਦਪੁਰ ਸਾਹਿਬ, ਨੰਗਲ ਡੈਮ ਤੋਂ ਬਿਭੌਰ ਸਾਹਿਬ। ਤੇ ਰਵੀ, ਇੱਥੋਂ ਕਿੰਨੇ ਕੁ ਕਿਲੋਮੀਟਰ ਹੋਊਗਾ ਵੈਸੇ?
ਇੱਥੋਂ ਹੈਗਾ ਆਪਾਂ ਨੂੰ ਲਗਭਗ ਪਚਾਨਵੇਂ ਕਿਲੋਮੀਟਰ ਹੈਗਾ,
ਲਗਭਗ ਪਚਾਨਵੇਂ ਕਿਲੋਮੀਟਰ ਆ। ਅੱਜ ਤਰੀਕ ਹੈਗੀ ਆ ਜੀ ਇਕੱਤੀ ਅਗਸਤ ਦੋ ਹਜ਼ਾਰ ਤੇਈ ਤੇ ਟਾਈਮ ਹੋ ਗਿਆ ਜੀ ਸਵੇਰ ਦੇ ਵੱਜ ਗਏ ਨੇ ਗਿਆਰਾਂ ਵੱਜ ਕੇ ਅਠਾਰਾਂ ਮਿੰਟ।
ਮਤਲਬ ਦੋ ਘੰਟੇ ਲੱਗ ਜਾਣਗੇ।
ਤੇ ਖਿੱਚੀਏ ਤਿਆਰੀ ਫਿਰ, ਬਣੇ ਰਹੋ ਵੀਡੀਓ ਦੇ ਨਾਲ, ਕਰਾਈਏ ਤੁਹਾਨੂੰ ਦਰਸ਼ਨ ਬਿਭੌਰ ਸਾਹਿਬ ਦੇ। ਲੈ ਵੀ ਮਨੀ ਸਿੰਘ, ਆਪਾਂ ਹੁਣ ਆ ਗਏ ਆ ਉਹ ਪੁਆਇੰਟ ਤੇ ਜਿੱਥੇ ਨਹਿਰ 'ਚ ਪਾੜ ਪਿਆ ਹੋਇਆ ਤੇ ਉਹ ਰਸਤਾ ਹਜੇ ਬੋਰੀਆਂ ਬੋਰੀਆਂ ਰੱਖ ਕੇ ਬੰਦ ਕੀਤਾ ਹੋਇਆ ਤੇ ਉੱਥੋਂ ਆਪਾਂ ਮੋਟਰਸਾਈਕਲ ਖਿੱਚ ਧੂ ਕੇ ਲੰਘਾ ਲੈਣਾ। ਪਰ ਵੈਸੇ ਤਾਂ ਰਸਤਾ ਪਿੱਛੇ ਦੀ ਵੀ ਹੈਗਾ, ਉਹ ਪੰਜ ਸੱਤ ਕਿਲੋਮੀਟਰ ਦੂਰ ਪੈਂਦਾ।
ਬਣਦੇ ਆ ਜੇ ਖਤਰੋਂ ਕੇ ਖਿਲਾੜੀ।
ਹਾਂ, ਅੱਜ ਬਣਦੇ ਆ ਖਤਰੋਂ ਕੇ ਖਿਲਾੜੀ। ਚਲੋ ਫਿਰ। ਲੈ ਵੀ ਮਨੀ ਸਿਆ, ਹੁਣ ਆਪਾਂ ਪਹੁੰਚ ਗਏ ਆ ਝਾੜ ਸਾਹਿਬ ਦੇ ਕੋਲ, ਹਨਾ?
ਹਾਂਜੀ ਹਾਂਜੀ,
ਇਹ ਆ ਜੀ ਝਾੜ ਸਾਹਿਬ ਦਾ ਮੇਨ ਗੇਟ ਤੇ ਇੱਧਰ ਗੁਰਦੁਆਰਾ ਸਾਹਿਬ ਹੈਗਾ ਥੋੜੀ ਗੱਡੀ ਤੇ ਉਹ ਸਾਹਮਣੇ ਨਜ਼ਰ ਵੀ ਆ ਰਿਹਾ ਆ। ਤੇ ਮਨੀ ਸਿਆ, ਹੁਣ ਇੱਥੋਂ ਆਪਣਾ ਦਾਸਤਾਨ ਏ ਸ਼ਹਾਦਤ ਰਹਿ ਗਿਆ ਮੇਰੇ ਹਿਸਾਬ ਨਾਲ ਵੀਹ ਕਿਲੋਮੀਟਰ, ਹਨਾ?
ਬਸ ਇੰਨਾ ਕੀ ਆਪਾਂ ਵੀਹ ਮਿੰਟ ਲੱਗਣੇ ਆ ਬਸ।
ਹਾਂ, ਉਹ ਵੀਹ ਕਿਲੋਮੀਟਰ ਦਾ ਰਹਿ ਗਿਆ ਦਾਸਤਾਨ ਏ ਸ਼ਹਾਦਤ। ਤੇ ਚਲੋ ਫਿਰ ਦੁਪਹਿਰ ਤੋਂ ਪਹਿਲਾਂ ਪਹਿਲਾਂ ਆਪਾਂ, ਅੱਜ ਥੋੜਾ ਜਿਹਾ ਲੇਟ ਹੋ ਗਿਆ ਪਰ ਵੈਸੇ ਆਪਾਂ, ਹਨਾ?
ਧੁੱਪ ਵੀ ਜ਼ਿਆਦਾ ਥੋੜੀ।
ਹਾਂ, ਹੁਣ ਥੋੜੀ ਧੁੱਪ ਦਾ ਫਰਕ। ਤੇ ਨਹਿਰ ਦੇ ਪਾਣੀ ਦਾ ਲੈਵਲ ਹਜੇ ਵੀ ਉੱਤੇ ਹੀ ਆ, ਹਨਾ? ਹਜੇ ਵੀ ਪਹਿਲਾਂ ਨਾਲੋਂ ਕਾਫੀ ਉੱਤੇ ਆ, ਪਹਿਲਾਂ ਕਾਫੀ ਨੀਵਾਂ ਹੁੰਦਾ ਸੀ। ਕਿਵੇਂ ਆ?
ਮੈਨੂੰ ਲੱਗਦਾ ਰੱਬ ਨੇ ਸੁਣ ਲਈ, ਬੱਦਲ ਹੋਣ ਲੱਗ ਗਿਆ,
ਹਾਂ, ਮੌਸਮ ਥੋੜਾ ਜਿਹਾ ਠੀਕ ਹੋ ਗਿਆ।
ਹਵਾ ਹਵਾ ਠੰਡੀ ਠੰਡੀ ਹੋ ਗਈ।
ਹਾਂ, ਯਾਤਰਾ ਵਿੱਚ ਤਾਂ ਥੋੜਾ ਜਿਹਾ ਮੌਸਮ ਠੰਡਾ ਹੀ ਰਹੇ ਤਾਂ ਠੀਕ ਰਹਿੰਦਾ। ਲਓ ਜੀ, ਖੱਬੇ ਪਾਸੇ ਆ ਗਿਆ ਜੀ ਗੁਰਦੁਆਰਾ ਸ਼੍ਰੀ ਸ਼੍ਰੀ ਤਾੜੀ ਸਾਹਿਬ, ਪਾਤਸ਼ਾਹੀ ਦਸਵੀਂ। ਤੇ ਇੱਧਰ ਮਨੀ ਸਿਆ ਗੇਟ ਬਣ ਰਿਹਾ ਹਨਾ ਚਮਕੌਰ ਸਾਹਿਬ ਦਾ, ਹਨਾ? ਤੇ ਦਾਸਤਾਨ ਏ ਸ਼ਹਾਦਤ ਰਹਿ ਗਿਆ ਜੀ ਇੱਕ ਕਿਲੋਮੀਟਰ ਤੋਂ ਵੀ ਘੱਟ।
ਉਹ ਨਿਹੰਗ ਸਿੰਘਾਂ ਦੀ ਛਾਉਣੀ ਆ ਗਈ ਜੀ। ਆਹ ਦਿਖਾਈਏ ਬਾਈ ਤੁਹਾਨੂੰ ਪਾਣੀ ਦਾ ਲੈਵਲ ਆ, ਜਿਹੜੀ ਨਹਿਰ ਆ ਸਰਹੰਦ ਨਹਿਰ। ਅੱਗੇ ਕਾਫੀ ਨੀਵਾਂ ਹੁੰਦਾ ਆਮ ਦਿਨਾਂ ਵਿੱਚ ਪਹਿਲਾਂ, ਇਹ ਆ ਹੜ੍ਹਾਂ ਤੋਂ ਪਹਿਲਾਂ। ਹੁਣ ਪਾਣੀ ਛੱਡ ਛੱਡ ਕੇ ਬੁਰਾ ਹਾਲ ਕੀਤਾ ਪਿਆ ਨਹਿਰਾਂ ਦਾ। ਲਓ ਜੀ, ਪਹੁੰਚ ਗਏ ਆ ਜੀ ਗੁਰੂਆਂ ਦੀ ਧਰਤੀ ਸ੍ਰੀ ਚਮਕੌਰ ਸਾਹਿਬ। ਤੇ ਅਨੰਦਪੁਰ ਸਾਹਿਬ ਰਹਿ ਗਿਆ ਜੀ ਇੱਥੋਂ ਪਚਵੰਜਾ ਕਿਲੋਮੀਟਰ। ਤੇ ਸਾਹਮਣੇ ਬੋਰਡ ਨਜ਼ਰ ਆ ਰਿਹਾ ਜੀ ਦਾਸਤਾਨ ਸ਼ਹਾਦਤ, ਜਿਹੜਾ ਕਿ ਛੋਟੇ ਸਾਹਿਬਜ਼ਾਦਿਆਂ ਤੇ ਚਾਲੀ ਮੁਕਤਿਆਂ ਦੀ ਜਦੋਂ ਸ਼ਹੀਦੀ ਹੋਈ ਸੀ ਤਾਂ ਉਹਨਾਂ ਨੂੰ ਸਮਰਪਿਤ ਇਹ ਸਮਾਰਕ ਬਣਾਇਆ ਗਿਆ ਦਾਸਤਾਨੇ ਸ਼ਹਾਦਤ। ਸੋਮਵਾਰ ਵਾਲੇ ਦਿਨ ਹੁੰਦਾ ਜੀ ਇਹ ਬੰਦ, ਤੇ ਇਹਦਾ ਖੁੱਲ੍ਹਣ ਦਾ ਸਮਾਂ ਹੈਗਾ ਸਵੇਰੇ ਦਸ ਵਜੇ ਤੋਂ ਲੈ ਕੇ ਸ਼ਾਮ ਦੇ ਚਾਰ ਵਜੇ ਤੱਕ। ਐਂਟਰੀ ਇਹਦੀ ਹੈਗੀ ਆ ਆਧਾਰ ਕਾਰਡ ਦਿਖਾ ਕੇ, ਇੱਕ ਆਧਾਰ ਕਾਰਡ ਦਿਖਾ ਕੇ ਜਾ ਸਕਦੇ ਆ ਜੀ ਇੱਥੇ ਪੰਜ ਜਾਣੇ। ਤੇ ਉਹ ਇੱਕ ਬਣਾਇਆ ਜੀ ਬੜਾ ਵਿਸ਼ਾਲ ਖੰਡਾ ਸਾਹਿਬ, ਤੇ ਆਹ ਹੈਗਾ ਜੀ ਮੇਨ ਗੇਟ ਦਾਸਤਾਨੇ ਸ਼ਹਾਦਤ। ਲਓ ਜੀ ਕਰੋ ਦਰਸ਼ਨ। ਚੱਲ ਵੀ ਮਨੀ ਸਿੰਘ। ਮੈਂ ਵੀ ਆਹ ਤਬਾਹੀ ਕੀਤੀ ਹੋਈ ਆ ਜਿਹੜੀ ਪਿੱਛੇ ਜੇ ਜਦੋਂ ਹੜ੍ਹ ਆਏ ਸੀਗੇ ਨਾ, ਇੱਕ ਤਾਂ ਨਹਿਰ ਦਾ ਪਿੱਛੇ ਪਾੜ ਆਪਾਂ ਦੇਖ ਲਿਆ ਸੀਗਾ, ਉਹ ਛੋਟਾ ਸੀਗਾ, ਤੇ ਇੱਕ ਹੁਣ ਬਹੁਤ ਵੱਡਾ ਪਾੜ ਅੱਗੇ ਪਿਆ ਹੋਇਆ, ਉਹ ਵੀ ਦਿਖਾਉਣੇ ਆ। ਆਹ ਦੇਖ ਲਾ ਮਨੀ, ਇੱਕ ਪਹਾੜ ਇੱਥੇ ਪਿਆ ਸੀਗਾ ਨਹਿਰ ਦਾ, ਇਹ ਵੀ ਹਜੇ ਝਿੰਗਾ ਝੁੰਗਾ ਲੱਗ ਗਈ ਸਾਫ਼ ਇਹਨਾਂ ਨੇ।
ਹਾਂ, ਸੜਕ ਹੀ ਵਹੀ ਪਈ ਆ।
ਹਾਂ ਹਾਂ, ਸੜਕ ਪਈ ਹੋਈ ਆ। ਉਹ ਆਹ ਰਸਤਾ ਜਾਂਦਾ ਪਿੱਛੇੋਂ ਦੇਖਦੇ ਆ ਨਾ, ਜਿਹੜਾ ਪਿੰਡਾਂ ਵਿੱਚ ਹੀ ਸ਼ਾਇਦ ਘੁੰਮ ਕੇ ਵੀ ਆਪਾਂ ਜਾ ਸਕਦੇ ਆ। ਉਹ ਅੱਗੇ ਕੰਮ ਚੱਲਦਾ, ਉਹ ਦੇਖ ਅੱਗੇ ਸਾਹਮਣੇ ਉੱਥੇ ਮੇਨ ਪਾੜ ਪਿਆ ਹੋਇਆ। ਚੱਲ ਮੈਂ ਤੈਨੂੰ ਦਿਖਾ ਕੇ ਲੰਘਾਉਣਾ ਦਿਖਾਉਣਾ, ਜੇ ਲੰਘ ਹੋਇਆ ਤਾਂ ਲੰਘ ਜਾਗੇ, ਨਹੀਂ ਤਾਂ ਪਿੱਛੇ ਪਿੰਡਾਂ 'ਚ ਚੱਲਾਂਗੇ ਆਪਾਂ। ਉਹ ਸਾਹਮਣੇ ਦੇਖ ਜੇਸੀਬੀ ਲੱਗੀ ਆ,
ਕੰਮ ਚੱਲ ਰਿਹਾ ਫਿਰ।
ਉਹੀ ਆ ਕੰਮ ਚੱਲਦਾ ਇੱਥੇ। ਇਹੀ ਵੱਡਾ ਪਾੜ ਪਿਆ ਹੋਇਆ ਸੀ ਸਭ ਨੂੰ ਪਹਿਲਾਂ।
ਸਭ ਤੋਂ ਵੱਡਾ
ਹਾਂ, ਉਹ ਦੇਖ ਤੈਨੂੰ ਦਿਖਾਉਣਾ।
ਆਹ ਸੀਗਾ ਪਾੜ ਸਭ ਤੋਂ ਵੱਡਾ ਜਿਹੜਾ ਪਾੜ ਪਿਆ ਸੀਗਾ।
ਇਹਦਾ ਦੇਖੀ ਬੜਾ ਲੱਗ ਰਿਹਾ।
ਹਾਂ, ਆਹ ਰੋਪੜ ਸਰਹੰਦ ਵਾਲੀ ਨਹਿਰ ਇੱਥੋਂ ਟੁੱਟ ਗਈ ਸੀਗੀ ਤੇ ਇੱਧਰ ਜੀ ਪਿੰਡਾਂ 'ਚ ਪਾਣੀ ਵੜ ਗਿਆ ਸੀਗਾ। ਦੇਖ ਇੱਧਰ ਵੀ ਨਵੀਂ ਨਹਿਰ ਕੱਢਤੀ ਸੀ ਇਹਨੇ, ਇੰਨਾ ਜ਼ਿਆਦਾ ਪਾਣੀ ਸੀ ਇਹ। ਆਹ ਦੇਖ ਬਣਾ ਲਿਆ ਨਾ ਪਾਣੀ ਦਾ ਰਸਤਾ ਆਪਣਾ।
ਪਾਣੀ ਤਾਂ ਹਾਲੇ ਵੀ ਜਾ ਰਿਹਾ ਉੱਥੇ।
ਹਾਂ, ਉਧਰ ਸਾਹਮਣੇ ਜੇਸੀਬੀ ਵਗੈਰਾ ਲੱਗੀਆਂ ਹੋਈਆਂ ਨੇ ਹਨਾ। ਦੇਖੀਏ ਫਿਰ ਲਗਾ ਕੇ।
ਬਹੁਤ ਬੁਰਾ ਹਾਲ ਹੋਇਆ ਯਾਰ ਇੱਧਰ।
ਚੱਲ ਫਿਰ ਚੱਕ ਜਾਉਂਦੀ ਯਾਰ। ਖੱਬੇ ਪਾਸੇ ਰਹਿ ਗਿਆ ਜੀ ਤੇ ਆਪਾਂ ਹੁਣ ਵੱਧ ਰਹੇ ਹਾਂ ਜੀ ਅਨੰਦਪੁਰ ਸਾਹਿਬ ਦੇ ਵੱਲ ਨੂੰ। ਤੇ ਆਹ ਰਸਤਾ ਚਲੇ ਜਾਂਦਾ ਜੀ ਸਿੱਧਾ ਪੁਲ ਚੜ੍ਹ ਕੇ ਮਨਾਲੀ ਸਾਈਡ ਨੂੰ, ਹਨਾ ਮਨੀ?
ਹਾਂਜੀ ਹਾਂਜੀ।
ਸਭ ਤੋਂ ਪਹਿਲਾਂ ਬਿਲਾਸਪੁਰ ਆਉਂਦਾ ਇੱਧਰ
ਬਿਲਾਸਪੁਰ ਵੱਡਾ ਸ਼ਹਿਰ ਆਉਂਦਾ।
ਹਨਾ, ਇੱਧਰ ਬਿਲਾਸਪੁਰ ਚਲੇ ਗਿਆ।
ਇੱਧਰ ਬਿਲਾਸਪੁਰ ਹੀ ਆਉਂਦਾ।
ਤੇ ਆਪਾਂ ਹੁਣ ਵੱਧ ਰਹੇ ਹਾਂ ਜੀ ਅੱਗੇ ਸ਼੍ਰੀ ਅਨੰਦਪੁਰ ਸਾਹਿਬ ਵੱਲ ਨੂੰ, ਤੇ ਉਸ ਤੋਂ ਬਾਅਦ ਨੰਗਲ ਤੇ ਫਿਰ ਸ਼੍ਰੀ ਬਿਭੌਰ ਸਾਹਿਬ। ਉਹ ਮਨੀ ਸਾਹਿਬ ਪਹੁੰਚ ਰਹੇ ਆਪਾਂ ਸ਼੍ਰੀ ਅਨੰਦਪੁਰ ਸਾਹਿਬ ਦੇ ਕੋਲੇ ਤੇ ਸਾਹਮਣੇ ਬਣਿਆ ਸੀ। ਉਹ ਬਾਈ ਜੀ ਪਹੁੰਚ ਗਏ ਆਪਾਂ ਸ਼੍ਰੀ ਅਨੰਦਪੁਰ ਸਾਹਿਬ। ਤੇ ਮਨੀ ਸਿਆ ਹੁਣ ਨੰਗਲ ਜਾਣਾ ਆਪਾਂ ਹਨਾ।
ਬਸ ਅੱਧੇ ਕਿਲੋ ਘੰਟੇ ਦੀ ਵਾਟ ਅੱਗੇ,
ਹਾਂ, ਨੰਗਲ ਰਹਿ ਗਿਆ ਇੱਥੋਂ ਇੱਕੀ ਕਿਲੋਮੀਟਰ।
ਅੱਧੇ ਘੰਟੇ।
ਇਹ ਸਾਈਡ ਬਣਿਆ ਹੋਇਆ ਜੀ ਵਿਰਾਸਤ ਏ ਖਾਲਸਾ। ਇਹ ਬਣਾਈ ਆ ਜੀ ਪੰਜ ਪਿਆਰਾ ਪਾਸ ਸਾਹਿਬ ਸਰੋਵਰ ਦਾ ਪਾਸ ਦੇ ਵਿੱਚ।
ਆਓ ਜੀ, ਕਰੋ ਦਰਸ਼ਨ ਤੇ ਹੋ ਜਾਓ ਨਿਹਾਲ। ਤਖਤ ਸ੍ਰੀ ਕੇਸਗੜ੍ਹ ਸਾਹਿਬ, ਖਾਲਸੇ ਦੀ ਜਨਮ ਭੂਮੀ। ਕਰੋ ਦਰਸ਼ਨ ਜੀ। ਵਾਹਿਗੁਰੂ ਸਾਹਿਬ। ਨਹੀਂ, ਮੌਸਮ ਵੀ ਥੋੜਾ ਠੰਡਾ ਹੋ ਗਿਆ ਹੁਣ।
ਹਾਂ, ਸੁਣ ਲਈ ਆਪਣੇ ਹੁਣ।
ਜਿਉਂ ਜਿਉਂ ਆਪਾਂ ਨੰਗਲ ਵੱਲ ਵਧਾਂਗੇ, ਮੌਸਮ ਥੋੜਾ ਨਰਮ ਹੋਊਗਾ, ਹਨਾ?
ਪਹਾੜਾਂ ਦਾ ਫਰਕ ਪੈਣ ਲੱਗ ਗਿਆ।
ਇਹ ਆ ਗਿਆ ਜੀ ਸ੍ਰੀ ਅਨੰਦਪੁਰ ਸਾਹਿਬ ਦਾ ਬੱਸ ਅੱਡਾ। ਇਹ ਵੀ ਰੰਗ ਰੋਗਨ ਦਾ ਬਾਤ ਆ। ਮਨੀਸ਼ਾ, ਆਪਾਂ ਕਿੱਥੇ ਆਪਾਂ ਪਹੁੰਚ ਗਏ ਹੁਣ? ਨੰਗਲ ਆ ਗਏ,
ਆਪਾਂ ਪਹੁੰਚ ਗਏ ਨੰਗਲ ਸ਼ਹਿਰ।
ਨੰਗਲ ਸ਼ਹਿਰ ਚ ਆ ਗਏ ਨਾ। ਤੇ ਹੁਣ ਇੱਥੋਂ ਇਹ ਕਿੰਨੇ ਕਿਲੋਮੀਟਰ ਰਹਿ ਗਿਆ ਹੁਣ?
ਤਿੰਨ ਕਿਲੋਮੀਟਰ ਬਸ ਅੱਗੇ ਹੋਰ ਆ ਤੇ ਆਪਾਂ ਪਹੁੰਚ ਚੁੱਕੇ ਹਾਂ ਜੀ ਨੰਗਲ ਸ਼ਹਿਰ।
ਨੰਗਲ ਸ਼ਹਿਰ ਆ ਗਏ ਹਨਾ।
ਹਾਂਜੀ, ਅੱਗੇ ਆਊਗਾ ਹੁਣ ਨੰਗਲ ਡੈਮ।
ਹੁਣ ਨੰਗਲ ਡੈਮ ਆਉਣਾ ਤੇ ਫਿਰ ਗੁਰਦੁਆਰਾ ਬਿਭੌਰ ਸਾਹਿਬ, ਉਹ ਕਿੰਨੇ ਕਿਲੋਮੀਟਰ ਰਹਿ ਗਿਆ ਹੁਣ?
ਡੈਮ ਬਸ ਤਿੰਨ ਕਿਲੋਮੀਟਰ ਦੀ ਦੂਰੀ ਤੇ ਉੱਥੋਂ।
ਅੱਛਾ, ਤਿੰਨ ਕਿਲੋਮੀਟਰ। ਉਹ ਸਾਹਮਣੇ ਪਹਾੜ ਨਜ਼ਰ ਆਉਣ ਲੱਗੇ ਹਨਾ।
ਹਾਂ ਹਾਂ, ਪਹਾੜ।
ਕਿਵੇਂ ਆ? ਜ਼ਿਆਦਾ ਬੋਰ ਤਾਂ ਨਹੀਂ ਹੋ ਰਿਹਾ ਕੱਲਾ?
ਹੈ ਨਾ ਨਾ, ਜਮਾ ਹੀ ਨਹੀਂ।
ਇਹ ਵੀ ਬਹੁਤ ਸੋਹਣਾ ਇੱਧਰ ਦਾ। ਹਾਂ, ਇਹ ਵੀ ਵਧੀਆ ਹੁਣ ਥੋੜਾ ਜਿਹਾ ਨਰਮ। ਹਾਂ, ਮੌਸਮ ਥੋੜਾ ਨਰਮ ਹੋ ਗਿਆ ਹੁਣ। ਤੇ ਨਰਮ ਕਿਹਾ ਹੀ ਸੀ, ਫੇਰ ਧੁੱਪ ਆ ਗਈ। ਆਹ ਬੜੇ ਵਧੀਆ ਪੁਲ ਜਿਹੇ ਬਣੇ ਹੋਏ ਆ ਹਨਾ।
ਦੇਖ ਲੈਂਦਾ ਲੱਗ ਰਿਹਾ।
ਹੂੰ ਗੁਰਦੁਆਰਾ ਘਾਟ ਸਾਹਿਬ ਰਹਿ ਗਿਆ ਜੀ ਤਿੰਨ ਕਿਲੋਮੀਟਰ ਤੇ ਆਪਾਂ ਮੁੜਨਾ ਖੱਬੇ ਪਾਸੇ ਨਹਿਰੋਂ ਨਹਿਰ ਹਨਾ।
ਆ ਸਾਲ ਹੋ ਗਏ ਦਲਾ ਸੜਕ ਨਹੀਂ।
ਇਹ ਡੈਮ ਹੀ ਆ, ਇਹ ਆ ਜੀ ਨੰਗਲ ਡੈਮ। ਲਓ ਜੀ, ਆਪਾਂ ਪਹੁੰਚ ਗਿਆ ਮਨੀ ਨੰਗਲ ਹਨਾ।
ਨੰਗਲ ਸ਼ਹਿਰ ਦੇ ਵਿੱਚ।
ਨੰਗਲ ਸ਼ਹਿਰ ਦੇ ਵਿੱਚ ਪਹੁੰਚ ਗਿਆ। ਫਾਟਕ ਲੱਗਿਆ ਹੋਇਆ ਤੇ ਤੁਹਾਨੂੰ ਇੱਥੇ ਦਾ ਵਿਊ ਦਿਖਾਈਏ। ਆਹ ਹੈਗਾ ਜੀ ਚੌਂਕ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਚੌਂਕ। ਇੱਥੋਂ ਆਪਾਂ ਹੁਣ ਜਾਣਾ ਖੱਬੇ ਪਾਸੇ ਗੁਰਦੁਆਰਾ ਸ਼੍ਰੀ ਬਿਭੌਰ ਸਾਹਿਬ ਨੂੰ।
ਇਹ ਆ ਜੀ ਗੱਡੀ ਦਾ ਫਾਟਕ ਬੰਦ। ਇਹ ਲੱਗਿਆ ਬੋਰਡ ਗੁਰਦੁਆਰਾ ਸ਼੍ਰੀ ਬਿਭੌਰ ਸਾਹਿਬ ਪਾਤਸ਼ਾਹੀ ਦਸਵੀਂ ਨੰਗਲ ਡੈਮ। ਆਪਾਂ ਫਾਟਕ ਕਰਕੇ ਇੱਥੇ ਰੁਕੇ ਆ। ਲਓ ਬਾਈ ਦੇਖੋ ਨੰਗਲ ਦਾ ਵਿਊ। ਸਿੱਧਾ ਬੋਰਡ ਲੱਗਿਆ ਜੀ ਬਿਭੌਰ ਸਾਹਿਬ। ਤੇ ਇਹ ਹੈਗਾ ਜੀ ਗੁਰੂ ਗੋਬਿੰਦ ਸਿੰਘ ਜੀ ਮਾਰਗ ਜਿਹੜਾ ਆਪਾਂ ਜਾ ਰਹੇ ਹਾਂ। ਆਹ ਤਾਂ ਮੈਨੂੰ ਸਰਕਾਰੀ ਬਿਲਡਿੰਗਾਂ ਲੱਗਦੀਆਂ ਹਨ। ਇਹ ਆ ਜਿਹੜੇ ਡੈਮ ਡੂਮ ਵਾਲੇ ਕਰਮਚਾਰੀ ਹੋਣਗੇ, ਇਹਨਾਂ ਨੂੰ ਹੋ ਸਕਦਾ ਇਹਨਾਂ ਦੀਆਂ ਹੋਣ ਰਿਹਾਇਸ਼ਾਂ। ਤੇ ਇੱਕ ਸਾਹਮਣੇ ਜਾ ਕੇ ਖੱਬੇ ਪਾਸੇ ਵੀ ਸ਼ਾਇਦ ਇੱਕ ਗੁਰਦੁਆਰਾ ਸਾਹਿਬ ਆਊਗਾ। ਇੱਕ ਵਾਰੀ ਆਪਾਂ ਉੱਥੇ ਵੀ ਰਾਤ ਰੁਕੇ ਸੀ ਹਨਾ। ਇਸੇ ਰੋਡ ਤੇ ਆਉਣਾ ਨਾ ਉਹ?
ਉਹ ਇੱਧਰ।
ਅੱਛਾ, ਉਹ ਦੂਜੀ ਰੋਡ ਤੇ।
ਇਹ ਨ- ਇਹ ਨਵਾਂ ਨੰਗਲ, ਉਹ ਪੁਰਾਣਾ ਨੰਗਲ ਸੀ।
ਆ ਇਹ ਇਹ ਨਵਾਂ ਨੰਗਲ ਆ, ਨਿਆ ਨੰਗਲ ਇਹਨੂੰ ਲਿਖਿਆ ਹੋਇਆ ਸੀ ਨਾ। ਨਿਆ ਨੰਗਲ ਸੋਹਣਾ ਬਣਿਆ ਹੋਇਆ ਹਨਾ ਮੈਨੂੰ।
ਬਹੁਤ ਜ਼ਿਆਦਾ ਚੰਡੀਗੜ੍ਹ ਨੂੰ ਮਾਤ ਪਾਉਂਦਾ ਇਹ।
ਹੂੰ ਹਾਂ, ਚੰਡੀਗੜ੍ਹ ਦੀ ਬਰਾਬਰੀ ਕਰਨ ਨੂੰ ਫਿਰਦਾ ਹੈ, ਪਰ ਚੰਡੀਗੜ੍ਹ ਦੀ ਬਰਾਬਰੀ ਤਾਂ ਕੋਈ ਕਰ ਨਹੀਂ ਸਕਦਾ ਛੇਤੀ ਕਿੱਥੇ, ਉਹ ਤਾਂ ਚੀਜ਼ ਹੀ ਅਲੱਗ ਆ। ਵਧੀਆ ਵਿਊ ਆ, ਦਰਖਤ ਦਰੁਖਤ ਹਰਿਆਲੀ ਵਧੀਆ ਇੱਥੇ ਹਨਾ, ਬਹੁਤ ਵਧੀਆ ਬਣਾਇਆ ਹੋਇਆ
ਸਪੈਸ਼ਲ ਪਾਰਕ ਬਣਾਏ ਨੇ ਜਾਂ ਪੰਛੀਆਂ ਦੇ ਲਈ।
ਹੈ। ਸਾਰਾ ਏਰੀਆ ਆਪਣੇ ਪੰਜਾਬ 'ਚ ਹੀ ਆਉਂਦਾ ਹੈ ਨਾ ਇਹ?
ਹਾਂ, ਇਹ ਪੰਜਾਬ ਚ ਸਾਰਾ।
ਹੂੰ
ਜਦੋਂ ਆਪਾਂ ਪੁਲ ਤੇ ਜਾਵਾਂਗੇ ਨਾ, ਉਹ ਹਿੱਲਣ ਵਾਲੇ ਪੁਲ ਤੇ, ਉਦੋਂ ਹਿਮਾਚਲ ਸ਼ੁਰੂ ਹੋਊਗਾ।
ਹਾਂ, ਓਕੇ।
ਉਦੋਂ ਪਹਿਲਾਂ ਸਾਰਾ ਸਾਰਾ ਪੰਜਾਬ ਹੈ।
ਹੂੰ ਲਓ ਜੀ, ਗੇਟ ਬਣਾਇਆ ਹੋਇਆ ਹੁਣ ਇੱਕ, ਤੇ ਇਹ ਲਿਖਿਆ ਹੋਇਆ ਜੀ ਸ਼੍ਰੀ ਨਾਨਕ ਸਰ ਆਸ਼ਰਮ ਸਿਆੜ। ਉਹ ਇੱਧਰ ਆ ਹਨਾ, ਸਵਾਮੀਪੁਰ ਆ ਪਿੰਡ, ਸਵਾਮੀਪੁਰ ਨਿਆ ਨੰਗਲ। ਤੇ ਆਹ ਜੀ ਪਹੁੰਚਣ ਲੱਗੇ ਆ ਆਪਾਂ ਗੁਰਦੁਆਰਾ ਸ਼੍ਰੀ ਬਿਭੌਰ ਸਾਹਿਬ। ਕਾਕਾ ਜੌੜੀ ਵਾਲਾ ਜੋੜ ਚੜ
ਚੜ ਗਿਆ, ਚੜ ਗਿਆ, ਚੜ ਗਿਆ।
ਕਰੋ ਦਰਸ਼ਨ ਜੀ ਗੁਰਦੁਆਰਾ ਸ਼੍ਰੀ ਬਿਭੌਰ ਸਾਹਿਬ ਦੇ।
ਬੋਲੇ ਸੋ ਨਿਹਾਲ।
ਸਤਿ ਸ੍ਰੀ ਅਕਾਲ। ਲਓ ਜੀ, ਪਹੁੰਚ ਗਏ ਆਪਾਂ ਗੁਰਦੁਆਰਾ ਸ਼੍ਰੀ ਬਿਭੌਰ ਸਾਹਿਬ। ਲਓ ਜੀ, ਕਰੋ ਦਰਸ਼ਨ ਤੇ ਹੋ ਜਾਵੋ ਨਿਹਾਲ। ਤੇ ਆਪਾਂ ਪਹੁੰਚ ਗਏ ਹਾਂ ਜੀ ਗੁਰਦੁਆਰਾ ਬਿਭੌਰ ਸਾਹਿਬ। ਤੇ ਆਹ ਬੋਰਡ ਤੇ ਲਿਖੀ ਹੋਈ ਹੈ ਜੀ ਹਿਸਟਰੀ। ਹਿਸਟਰੀ ਵਿੱਚ ਲਿਖਿਆ ਹੋਇਆ ਜੀ, ਗੁਰਦੁਆਰਾ ਬਿਭੌਰ ਸਾਹਿਬ ਰਾਜਾ ਰਤਨ ਰਾਏ ਦੀ ਬੇਨਤੀ ਪ੍ਰਵਾਨ ਕਰਕੇ ਇਸ ਅਸਥਾਨ ਉੱਤੇ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਕਈ ਮਹੀਨੇ ਬਿਰਾਜੇ ਸਨ। ਸੰਮਤ ਸਤਾਰਾਂ ਸੌ ਤਰਵੰਜਾ ਭਾਦਰੋਂ ਸੁਦੀ ਅਸ਼ਟਮੀ ਐਤਵਾਰ ਵਾਲੇ ਦਿਨ ਕਲਗੀਧਰ ਪਾਤਸ਼ਾਹ ਜੀ ਨੇ ਸਤਲੁਜ ਕੰਢੇ ਇਸ ਪਵਿੱਤਰ ਅਸਥਾਨ ਤੇ ਚੌਪਈ ਸਾਹਿਬ ਦਾ ਉਚਾਰਨ ਕੀਤਾ ਸੀ। ਲਓ ਹੁਣ ਦਿਖਾਈਏ ਤੁਹਾਨੂੰ ਆਸੇ-ਪਾਸੇ ਦਾ ਵਿਊ ਦਿਖਾ ਦਈਏ।
ਬਾਬਾ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੀ।
ਬਾਬਾ ਜੀ, ਇੱਥੇ ਦੇ ਇਤਿਹਾਸ ਬਾਰੇ ਥੋੜ੍ਹੀ ਜਾਣਕਾਰੀ ਦੇ ਸਕਦੇ ਹੋ ਜੀ?
ਜ਼ਰੂਰ ਮਹਾਰਾਜ।
ਅੱਛਾ ਜੀ, ਕੀ ਹੈ ਬਾਬਾ ਜੀ ਇੱਥੇ ਦਾ ਇਤਿਹਾਸ ਜੀ ਆਪਣੇ?
ਹਾਂਜੀ, ਇੱਥੇ ਮਹਾਰਾਜ ਦਸਵੇਂ ਪਾਤਸ਼ਾਹੀ ਚੌਪਈ ਦੇ ਮਹਾਰਾਜ ਨੇ ਗੁਰੂ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਦਸਵੇਂ ਪਾਤਸ਼ਾਹ ਜੀ।
ਹਾਂਜੀ।
ਇੱਥੇ ਮਹਾਰਾਜ ਨੇ ਫਿਰ ਤਪ ਆਪਣੇ ਤੇਰਾਂ ਮਹੀਨੇ, ਤੇਰਾਂ ਦਿਨ, ਤੇਰਾਂ ਘੜੀਆਂ, ਤੇਰਾਂ ਪਲ।
ਤੇਰਾਂ ਮਹੀਨੇ ਜੀ, ਤੇਰਾਂ ਦਿਨ, ਤੇਰਾਂ ਘੜੀਆਂ ਜੀ, ਤੇਰਾਂ ਪਲ।
ਇੱਥੇ ਮਹਾਰਾਜ ਰਾਜਾ ਰਤਨ ਦੀ ਰਿਆਸਤ ਵਿੱਚ ਮਹਾਰਾਜ ਨੇ ਆਪਣੇ ਬਰਮਾਈ ਆਪਣੀ ਬੇਨਤੀ ਪ੍ਰਮਾਣ ਕਰਕੇ ਨਾ ਗੁਰਦੁਆਰਾ ਘਾਟ ਸਾਹਿਬ ਬਣਿਆ ਜੀ, ਨੰਗਲ ਡੈਮ।
ਹਾਂਜੀ। ਅੱਛਾ, ਘਾਟ ਸਾਹਿਬ ਬਣਿਆ ਹੋਇਆ ਨੰਗਲ ਡੈਮ।
ਹਾਂਜੀ, ਸੈਦੇ ਮਲਾਹ ਦੀਆਂ ਯਾਦਾਂ 'ਚ ਉੱਥੇ ਰਾਜਾ ਰਤਨ ਰਾਏ ਅਤੇ ਆਪਣਾ ਗੁਰੂ ਕਾ ਆਪਣਾ ਲਾਹੌਰ ਦਾ ਰਾਜਾ ਜੀ, ਆਪਣੇ ਸਾਰੇ ਰਾਜੇ ਇਕੱਠੇ ਹੋ ਕੇ ਬੇਨਤੀ ਮਹਾਰਾਜ ਦੀ, ਗੁਰੂ ਮਹਾਰਾਜ ਨੇ ਬੇਨਤੀਆਂ ਉਹਦੀਆਂ ਪ੍ਰਮਾਣ ਕਰਕੇ ਨਾ ਜੀ, ਅਤੇ ਮਹਾਰਾਜ ਨੇ ਫਿਰ ਬੇਨਤੀਆਂ ਪ੍ਰਮਾਣ ਕਰਕੇ ਤਾਂ ਗੁਰਦੁਆਰਾ ਬਿਭੌਰ ਸਾਹਿਬ ਦੇ ਮਹਾਰਾਜ ਦੇ ਰਿਆਸਤ ਰਾਜਾ ਰਤਨ ਰਾਜ ਦੇ ਚਰਨਾਂ ਵਿੱਚ ਬੇਨਤੀਆਂ ਕਰਕੇ ਪ੍ਰਮਾਣ ਕਰਕੇ ਫਿਰ ਇੱਥੇ ਸ਼ੁਭ ਚਰਨ ਪਾਲਣਾ ਕੀਤੀ।
ਹਾਂਜੀ। ਰਾਜਾ ਰਤਨ ਰਾਏ। ਹਾਂਜੀ। ਹਾਂਜੀ ਹਾਂਜੀ। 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 ਹਾਂ, ਠੀਕ ਠੀਕ ਹੈ ਬਾਬਾ ਜੀ।
ਅਤੇ ਮਹਾਰਾਜ ਨੇ ਤੇਰਾਂ ਮਹੀਨੇ, ਤੇਰਾਂ ਦਿਨ, ਤੇਰਾਂ ਘੜੀਆਂ, ਤੇਰਾਂ ਪਲ ਮਹਾਰਾਜ ਨੇ ਚੌਪਈ ਦਾ ਚਰਨ ਚਾਰਨ ਕੀਤਾ ਜੀ। ਅਤੇ ਹਾਂਜੀ ਹਾਂਜੀ ਅਤੇ ਇੱਥੋਂ ਮਹਾਰਾਜ ਸੈਦੇ ਮਲਾਹ ਆਪਣਾ ਰਾਜਾ ਰਤਨ ਰਾਏ ਨੂੰ ਸੈਦੇ ਮਲਾਹ ਨੇ ਉਹਦੀ ਬੇਨਤੀਆਂ ਕਿਸ਼ਤੀਆਂ ਮਹਾਰਾਜ ਤਿਆਰ ਕਰਕੇ ਆਪਣੇ ਗੁਰੂ ਗੋਬਿੰਦ ਸਿੰਘ ਜੀ ਨੂੰ ਨਾਲ ਬਿਠਾਲ ਕੇ ਦਰਿਆ ਪਾਰ ਕਰਕੇ ਇੱਥੇ ਮਹਾਰਾਜ ਨੂੰ ਪਹੁੰਚਾਇਆ।
ਚੌਪਈ ਸਾਹਿਬ ਦਾ ਜੀ ਇੱਥੇ ਉਚਾਰਨ ਕੀਤਾ ਸੀਗਾ ਜੀ। ਹਾਂਜੀ ਹਾਂਜੀ। ਅੱਛਾ, ਹਾਂਜੀ। ਠੀਕ ਆ ਜੀ।
ਸੈਦੇ ਮਲਾਹ ਦੀ ਯਾਦ ਨੂੰ ਮਹਾਰਾਜ ਨੇ ਇੱਕੀਆਂ ਦਾ ਵਰ ਦਿੱਤਾ, ਇੱਕੀਆਂ ਕੁੱਲਾਂ ਦਾ, ਇੱਕੀ ਕੁੱਲ।
ਹਾਂਜੀ। ਇੱਕੀਆਂ ਜੀ? ਅੱਛਾ, ਇੱਕੀ ਕੁੱਲ।
ਹਾਂ, ਵੀ ਜਿੰਨੀ ਕਿ ਤੇਰੀ ਜਿਹੜੀ ਪੀੜ੍ਹੀ ਆ ਨਾ ਸਦਾ ਹੀ ਮਹਾਰਾਜ।
ਅੱਛਾ ਜੀ। ਹਾਂਜੀ। ਵੀ ਰਾਜ ਕਰੂਗੀ।
ਹਾਂਜੀ, ਅਤੇ ਰਾਜਾ ਰਤਨ ਰਾਏ ਦਾ ਜਿਹੜਾ ਉਹ ਆਪਣੇ ਬਨਗੜ੍ਹ ਦਾ ਉਸ ਟਾਈਮ ਸਪੁੱਤਰਾ ਚੰਦ, ਅਤੇ ਜਿਹੜੀ ਰਿਆਸਤ ਹੈ ਜੀ ਉਹ ਸਾਰੀ ਰਾਜੇ ਦੀ ਹੈ।
ਠੀਕ ਆ ਬਾਬਾ ਜੀ। ਹਾਂਜੀ। ਅੱਛਾ ਜੀ। ਅੱਛਾ ਜੀ। ਠੀਕ ਹੈ, ਇਹ ਸਾਰੀ ਰਾਜੇ ਦੀ ਰਿਆਸਤ।
ਹਾਂਜੀ, ਇੱਥੋਂ ਮਹਾਰਾਜ ਨੇ ਫਿਰ ਬੇਨਤੀਆਂ ਜੋ ਆਉਂਦਾ ਜੀ ਆਪਣੀ ਮਨੋਕਾਮਨਾ ਪੂਰੀਆਂ ਹੁੰਦੀਆਂ ਜੀ।
ਠੀਕ ਆ ਜੀ।
ਹਾਂਜੀ,
ਯਾਨੀ ਇੱਥੇ ਸੰਗਤਾਂ ਦੀਆਂ ਸਾਰੀਆਂ ਮਨੋਕਾਮਨਾ ਪੂਰੀਆਂ ਹੁੰਦੀਆਂ, ਜਿਹੜੀਆਂ ਵੀ ਸ਼ਰਧਾ ਭਾਵਨਾ ਨਾਲ ਇੱਥੇ ਨਮਸਕਾਰ ਕਰਦਾ ਜੀ ਗੁਰੂ ਮਹਾਰਾਜ ਦੇ ਚਰਨਾਂ ਵਿੱਚ।
ਹਾਂ ਪੂਰੀਆਂ ਹੁੰਦੀਆਂ। ਹਾਂਜੀ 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 ਇੱਕ ਹਾਂਜੀ ਇੱਥੋਂ ਮਹਾਰਾਜ ਜਿਹੜੀ ਵੀ ਸੰਗਤਾਂ ਦੀ ਚੌਪਈ ਦਾ ਉਚਾਰਨ ਕਰਕੇ ਜ਼ਰੂਰ ਜਾ ਕੇ ਖੁਸ਼ੀਆਂ ਪ੍ਰਾਪਤ ਕਰਦੀਆਂ।
ਅੱਛਾ, ਜਿਹੜੇ ਮ- ਠੀਕ ਠੀਕ ਆ ਬਾਬਾ ਜੀ।
ਹਾਂਜੀ,
ਅਤੇ ਬਾਬਾ ਜੀ, ਗੁਰਦੁਆਰਾ ਸਾਹਿਬ ਤੋਂ ਪਹਿਲਾਂ ਇੱਥੇ ਫਿਰ ਕੀ ਸੀਗਾ ਜੀ?
ਇੱਥੇ ਪਹਿਲੇ ਕੁਛ ਵੀ ਨਹੀਂ ਤਾ ਜੀ, ਇਕੱਲੇ ਜੰਗਲ ਬੀਆਬਾਨ ਤਾ ਜੀ।
ਅੱਛਾ। ਅੱਛਾ, ਜੰਗਲ ਬੀਆਬਾਨ ਸੀਗਾ ਜੀ।
ਇਹ ਉਸ ਟਾਈਮ ਰਾਜਿਆਂ ਦਾ ਹੀ ਰਾਜ ਹੁੰਦਾ ਜੀ।
ਅੱਛਾ ਜੀ।
ਰਾਜਿਆਂ ਕੋਲ ਮਹਾਰਾਜ ਜੀ ਜਾਂਦੇ ਅਤੇ ਜਿਹੜੇ ਰਾਜਿਆਂ ਕੋਲ ਮਹਾਰਾਜ ਚੱਲ ਗਏ ਉਹ ਤਰ ਗਏ, ਜਿਹੜੇ ਰਹਿ ਗਏ ਜਿਹਨਾਂ ਕੋਲ ਨਹੀਂ ਹੁਕਮ ਮੰਨਿਆ ਉਹ ਪਿੱਛੇ ਉਹ ਰਾਜ ਖਤਮ ਕਰਤਾ ਜੀ ਮਹਾਰਾਜ ਨੇ।
ਹਾਂਜੀ। ਹਾਂਜੀ, ਉਹਨਾਂ ਦਾ ਰਾਜ ਖਤਮ ਹੋ ਗਿਆ ਜੀ। ਠੀਕ ਆ ਬਾਬਾ ਜੀ।
ਵਾਹਿਗੁਰੂ ਜੀ ਕਾ ਖਾਲਸਾ, ਫਤਿਹ ਫਤਿਹ ਮਹਾਰਾਜ।
ਵਾਹਿਗੁਰੂ ਜੀ ਕੀ ਫਤਿਹ। ਧੰਨਵਾਦ ਬਾਬਾ ਜੀ। ਧੰਨਵਾਦ ਜੀ।
ਚਾਹ ਪਾਣੀ ਦਾ ਲੰਗਰ ਛਕੋ ਮਹਾਰਾਜ, ਚੌਵੀ ਘੰਟੇ ਲੰਗਰ ਚੱਲਦਾ ਜੀ ਗੁਰਦੁਆਰਾ ਬਿਭੌਰ ਸਾਹਿਬ ਨੰਗਲ ਡੈਮ।
ਹਾਂਜੀ ਬਾਬਾ ਜੀ। ਠੀਕ ਆ ਬਾਬਾ ਜੀ। ਹਾਂਜੀ।